ਫਿਰੋਜ਼ਪੁਰ ਅੰਦਰ ਚੋਰੀਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਲਗਾਤਾਰ ਹੀ ਚੋਰਾਂ ਵੱਲੋਂ ਲੋਕਾਂ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਜਾ ਰਿਹਾ। ਤਾਜ਼ੀ ਘਟਨਾ ਬਾਰੇ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤਾਜ਼ੀ ਘਟਨਾ ਜਿਹੜੀ ਆ ਉਹ ਫਿਰੋਜ਼ਪੁਰ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਬਜੀਦਪੁਰ ਸਾਹਿਬ ਵਿੱਚ ਵਾਪਰੀ ਹੈ, ਜਿੱਥੇ ਦਿਨ ਦਿਹਾੜੇ ਹੀ ਚੋਰ ਇੱਕ ਗੁਰਸਿੱਖ ਮਿਹਨਤ ਮਜ਼ਦੂਰੀ ਕਰਨ ਵਾਲੇ ਵਿਅਕਤੀ ਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਕਰਕੇ ਫਰਾਰ ਹੋ ਗਿਆ। ਮੌਕੇ ਦੀ ਸੀਸੀਟੀਵੀ ਜਿਹੜੀ ਆ ਉਹ ਵੀ ਸਾਹਮਣੇ ਆਈ ਆ, ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ। ਸੀਸੀਟੀਵੀ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੇਖਣ ਨੂੰ ਇਹ ਬੰਦਾ ਜਿਹੜਾ ਚੰਗੇ ਭਲੇ ਘਰ ਦਾ ਜਿਹੜਾ ਲੱਗਦਾ, ਦੇਖਣ ਨੂੰ ਸਾਬਤ ਸੂਰਤ ਆ, ਤਾਂ ਇਸ ਨੇ ਮੋਟਰਸਾਈਕਲ ਜਿਹੜਾ ਉਹ ਚੋਰੀ ਕੀਤਾ। ਇਹ ਜਿਹੜੇ ਆਰੋਪ ਆ ਉਸ ਵਿਅਕਤੀ ਵੱਲੋਂ ਲਗਾਏ ਗਏ ਆ ਜਿਸ ਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਹੋਇਆ। ਉਸ ਵੱਲੋਂ ਇਹ ਜਿਹੜੀ ਸੀਸੀਟੀਵੀ ਆ ਉਹ ਦਿੱਤੀ ਗਈ ਆ ਕਿ ਇਸ ਵਿਅਕਤੀ ਨੇ ਉਸ ਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਕੀਤਾ। ਤਾਂ ਜਸਵੀਰ ਸਿੰਘ ਨਾਮਕ ਵਿਅਕਤੀ ਆ ਜਿਸ ਦਾ ਮੋਟਰਸਾਈਕਲ ਜਿਹੜਾ ਚੋਰੀ ਹੋਇਆ, ਤਾਂ ਉਸਨੇ ਦੱਸਿਆ ਕਿ ਉਹ ਮਿਹਨਤ ਮਜ਼ਦੂਰੀ ਕਰਕੇ ਹੀ ਉਸਨੇ ਇਹ ਮੋਟਰਸਾਈਕਲ ਜਿਹੜਾ ਉਹ ਖਰੀਦਿਆ ਸੀਗਾ ਤੇ ਰੋਜ਼ਾਨਾ ਦੀ ਤਰ੍ਹਾਂ ਉਹ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਲਈ ਆਇਆ ਸੀਗਾ ਤੇ ਉੱਥੋਂ ਉਸ ਦਾ ਮੋਟਰਸਾਈਕਲ ਜਿਹੜਾ ਉਹ ਚੋਰੀ ਹੋ ਗਿਆ। ਤਾਂ ਗੱਲਬਾਤ ਦੌਰਾਨ ਉਸ ਗੁਰਸਿੱਖ ਵਿਅਕਤੀ ਦਾ ਗਸ਼ ਜਿਹੜਾ ਉਹ ਭਰਿਆ, ਕਿਉਂਕਿ ਰੁਪਈਆ ਰੁਪਈਆ ਜੋੜ ਕੇ ਉਸਨੇ ਮੋਟਰਸਾਈਕਲ ਜਿਹੜਾ ਖਰੀਦਿਆ ਸੀਗਾ, ਜਿਸ ਨੂੰ ਚੰਦ ਮਿੰਟਾਂ ਵਿੱਚ ਹੀ ਮੋਟਰਸਾਈਕਲ ਜਿਹੜਾ ਉਹ ਚੋਰ ਚੋਰੀ ਕਰਕੇ ਫਰਾਰ ਹੋ ਗਿਆ। ਉਸ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਚੋਰ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਜਿਹੜਾ ਉਹ ਕੀਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਤਾਂ ਹੋਰ ਕੀ ਕੁਝ ਕਹਿਣਾ ਹੈ ਮੋਟਰਸਾਈਕਲ ਦੇ ਮਾਲਕ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਹਾਂਜੀ ਬਾਬੂ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਹੈ ਜਸਵੀਰ ਸਿੰਘ ਜੀ, ਪਿੰਡ ਪਿਆਰਿਆਂ ਮੇਰਾ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ?
ਸਰ, ਮੈਂ ਜਾ ਰਿਹਾ ਸੀ ਗੁਰਦੁਆਰਾ ਸਾਹਿਬ ਜੀ 6:30 ਵਜੇ ਦੇ ਤਕਰੀਬ, ਤੇ 6:30 ਵਜੇ ਗਿਆ। ਉਧਰੋਂ ਮੈਂ ਸੇਵਾ ਕਰਦਾ ਹੁੰਦਾ ਜੀ ਗੁਰਦੁਆਰਾ ਸਾਹਿਬ ਜੀ, ਤੇ 8-9 ਵਜੇ ਤੱਕ ਮੈਂ ਚਲਾ ਜਾਂਦਾ ਜੀ ਸੈਲਰ ਦੇ ਵਿੱਚ ਜੀ। ਉਸ ਤੋਂ ਬਾਅਦ ਮੈਂ ਆਇਆ 2:25 ਦੇ ਵਿੱਚ ਜੀ। 2:25 ਦੇ ਆ ਕੇ ਮੈਂ ਦਰਬਾਰ ਸਾਹਿਬ ਗਿਆ ਜੀ, ਮੱਥਾ ਟੇਕਿਆ, ਲੰਗਰ ਪਾਣੀ ਉੱਥੋਂ ਛਕਿਆ, ਸੇਵਾ ਕੀਤੀ। ਉਸ ਤੋਂ ਬਾਅਦ ਮੈਂ ਆਇਆ ਅੱਧੇ ਘੰਟੇ ਬਾਅਦ ਤੇ ਮੇਰਾ ਮੋਟਰਸਾਈਕਲ ਗਾਇਬ ਹੋ ਗਿਆ ਜੀ।
ਕਿੱਥੋਂ ਮੋਟਰਸਾਈਕਲ ਜਿਹੜਾ ਚੋਰੀ ਹੋਇਆ?
ਇਹ ਸਰ ਆਪਣੇ ਗੁਰਦੁਆਰਾ ਜਾਮਨੀ ਸਾਹਿਬ ਦੇ ਸਾਹਮਣੇ, ਆਪਣੇ ਸਾਹਮਣੇ ਬਣਿਆ ਹੈ ਡੇਰਾ ਬਾਬੇ ਜਗਤਾਰ ਸਿੰਘ ਜੀ ਦਾ ਜੀ। ਉਸ ਦੇ ਬੋਰਡ ਦੇ ਥੱਲੇ ਮੇਰਾ ਮੋਟਰਸਾਈਕਲ ਚੋਰੀ ਹੋਇਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੋਟਰਸਾਈਕਲ ਜਿਹੜਾ ਚੋਰੀ ਹੋ ਗਿਆ?
ਸਰ, ਪਹਿਲੋਂ ਮੈਂ ਗਿਆ ਸੇਵਾਦਾਰਾਂ ਕੋਲ ਜੀ, ਤੇ ਉਹਨਾਂ ਪੁੱਛਿਆ ਵੀ ਮੇਰਾ ਮੋਟਰਸਾਈਕਲ ਹੈ ਨਹੀਂ, ਗਾਇਬ ਹੋ ਗਿਆ ਜੀ। ਤੇ ਉਹਨਾਂ ਨੇ ਕਿਹਾ ਜੀ ਆਪਣੇ ਨਾਲ ਦੇ ਕਮਰੇ ਦੇ ਵਿੱਚ ਬਾਬਾ ਜੀ ਦੀ LED ਲੱਗੀ ਆ, ਕੈਮਰੇ ਲੱਗੇ ਨੇ, ਉੱਥੋਂ ਤੁਸੀਂ ਚੈੱਕ ਕਰਾਓ। ਤੇ ਮੈਂ ਚੈੱਕ ਕਰਵਾਇਆ ਤੇ ਉਹ ਬੰਦਾ ਸਰਦਾਰ ਸੀਗਾ ਜੀ, ਚਿੱਟਾ ਪੰਨਾ ਬੰਨਿਆ ਤੇ ਚਿੱਟੀ ਸ਼ਰਟ ਪਾਈ ਹੈ ਤੇ ਕਾਲੀ ਲੋਅਰ ਆ ਤੇ ਪੈਰਾਂ 'ਚ ਚੱਪਲਾਂ ਪਾਈਆਂ ਜੀ। ਤੇ ਇਹੀ ਵੇਖਦੇ ਹੋਏ ਉਹ ਮੋਟਰਸਾਈਕਲ ਮੇਰਾ ਅੱਧੇ ਇੱਕ ਪੌਣੇ ਘੰਟੇ ਬਾਅਦ ਲੈ ਗਿਆ, ਨਾਲ ਜਨਾਨੀ ਬਾਹਰ ਖੜੀ ਹੈ ਜੀ।
ਇਹ ਕਨਫਰਮ ਆ ਕਿ ਉਸੇ ਬੰਦੇ ਨੇ ਹੀ ਮੋਟਰਸਾਈਕਲ ਜਿਹੜਾ ਚੋਰੀ?
ਹਾਂਜੀ, ਬਿਲਕੁਲ ਜੀ, ਉਹੀ ਬੰਦਾ ਜੀ, ਉਹੀ ਮੇਰਾ ਮੋਟਰਸਾਈਕਲ ਕਲਰ ਲਾਲ ਕਲਰ ਆ, ਅਲਾਈ ਵੀਲ ਪਾਏ ਨੇ, ਪੀਲੇ ਰੰਗ ਦੀ ਟੇਪ ਲੱਗੀ ਹੈ ਉੱਤੇ ਜੀ। ਮੈਂ ਦਾਅਵੇ ਨਾਲ ਕਹਿ ਸਕਦਾ ਤੇ ਮੋਟਰਸਾਈਕਲ ਮੇਰਾ ਜੀ।
ਉਹ ਦੋਵੇਂ ਔਰਤ ਤੇ ਜਿਹੜਾ ਉਹ ਬੰਦਾ ਹੈ, ਦੋਵੇਂ ਇਕੱਠੇ ਆਉਂਦੇ ਤੇ ਜਾਂਦੇ ਆ?
ਹਾਂਜੀ। ਹਾਂਜੀ। ਹਾਂਜੀ, ਬਿਲਕੁਲ ਜੀ।
ਇਹ ਕਨਫਰਮ ਆ ਨਾ ਕਿ ਉਹ
ਹਾਂਜੀ ਹਾਂਜੀ।
ਕੋਈ ਸ਼ੱਕ ਤੁਹਾਨੂੰ ਕਿਸੇ ਤੇ?
ਮੋਟਰਸਾਈਕਲ ਤੁਹਾਡਾ?
ਉਹ ਬੰਦੇ ਦਾ ਪਤਾ ਕੋਈ ਕਿੱਥੋਂ ਦਾ?
ਸ਼ੱਕ ਸਾਨੂੰ ਇਸ ਐਸਾ ਤਾਂ ਕੋਈ ਨਹੀਂ ਸਾਨੂੰ ਵਿਚਾਰ ਹੈਗਾ ਜੀ, ਬੰਦਾ ਕਿੱਥੋਂ ਦਾ ਹੈਗਾ ਜੀ, ਕਿੱਥੋਂ ਦਾ ਨਹੀਂ ਜੀ।
ਕੀ ਨਿਸ਼ਾਨੀ ਕੀ ਆ ਤੁਹਾਡੇ ਮੋਟਰਸਾਈਕਲ ਦੀ?
ਪੂਰੀ ਮੋਟਰਸਾਈਕਲ ਦੀ ਨਿਸ਼ਾਨੀ ਬਈ ਲਾਲ ਰੰਗ ਦਾ ਤੇ ਕਾਲੇ ਰੰਗ ਦਾ ਜੀ, ਆਪਣੇ ਸਪਲਾ ਡੀਲੈਕਸ ਜੀ ਮੋਟਰਸਾਈਕਲ ਆ ਜੀ, ਲਾਲ ਤੇ ਕਾਲੇ ਕਲਰ ਦਾ, ਅਲਾਈ ਵੀਲ ਪਾਏ ਹੋਏ ਨੇ ਤੇ ਆਪਣੇ ਪੀਲੇ ਕਲਰ ਦੀ ਟੇਪ ਕੀਤੀ ਹੋਈ ਹੈ ਉੱਤੇ ਜੀ। ਤੇ ਥੋੜੇ ਦਿਨ ਹੋਏ ਮੈਂ ਥੋੜਾ ਇੰਜਣ ਕਰਾਇਆ ਸੀ ਮੋਟਰਸਾਈਕਲ ਦਾ, 5-7 ਹਜ਼ਾਰ ਉੱਤੇ ਲੱਗਾ ਜੀ।
ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਮੈਂ ਕਰਦਾ ਜੀ ਲੇਬਰ ਦਾ ਜੀ, 8 ਤੋਂ 8 ਮੇਰੀ ਡਿਊਟੀ ਆ ਜੀ, ਤੇ ਬੱਚੇ ਮੇਰੇ ਨਿੱਕੇ ਨਿੱਕੇ ਨੇ ਜੀ, ਤੇ ਕਿਰਪਾ ਕਰਕੇ ਮੈਨੂੰ ਮੋਟਰਸਾਈਕਲ ਮੇਰਾ ਮਿਲ ਜਾਵੇ, ਮੈਂ ਇੰਨਾ ਹੀ ਸਰਕਾਰ ਦਾ ਧੰਨਵਾਦ ਹੋਵਾਂਗਾ ਜੀ।